ਦੋ ਵਾਹਨਾਂ ਵਿਚਕਾਰ ਹੋਈ ਜ਼ਬਰਦਸਤ ਟੱਕਰ। ਪੁਲਿਸ ਵੱਲੋਂ ਹਾਦਸੇ ਦੇ ਪਿੱਛੇ ਕਾਰਨਾਂ ਦਾ ਲਗਾਇਆ ਜਾ ਰਿਹਾ ਹੈ ਪਤਾ। ਮਾਮਲਾ ਸੁਲਤਾਨਪੁਰ ਲੋਧੀ ਦੇ ਪਿੰਡ ਟਿੱਬਾ ਦਾ ਹੈ। ਇਸ ਹਾਦਸੇ ਵਿੱਚ ਤਿੰਨ ਨੌਜਵਾਨਾਂ ਦੀ ਮੌਤ ਹੋਈ ਹੈ, ਤਿੰਨ ਗੰਭੀਰ ਰੂਪ ਵਿੱਚ ਜ਼ਖਮੀ ਹੋਏ ਹਨ, ਜਿਨ੍ਹਾਂ ਨੂੰ ਸਥਾਨਕ ਲੋਕਾਂ ਨੇ ਚੁੱਕ ਕੇ ਹਸਪਤਾਲ ਪਹੁੰਚਾਇਆ ਹੈ, ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਹਾਲਾਂਕਿ ਇਹ ਘਟਨਾ ਕਿਵੇਂ ਵਾਪਰੀ, ਇਸ ਬਾਰੇ ਕੋਈ ਪੁਖਤਾ ਜਾਣਕਾਰੀ ਹਾਸਲ ਨਹੀਂ ਹੋਈ ਹੈ।
ਮੈਂ ਭਾਜੀ ਮੇਰੇ ਪਿੱਛੇ ਮੋਟਰ ਹੈ ਇੱਥੋਂ ਅੱਧੇ ਕਿਲੋਮੀਟਰ ਤੇ, ਮੈਂ ਤਾਂ ਉੱਥੋਂ ਆ ਰਿਹਾ ਸੀ।
ਹਾਂ।
ਦਸ ਮਿੰਟ ਪਹਿਲਾਂ ਮੇਰੇ ਆਉਣ ਤੇ ਇੱਥੇ ਐਕਸੀਡੈਂਟ ਹੋਇਆ ਹੋਇਆ ਹੈਗਾ। ਦੋ ਸਾਧਨ ਆ, ਮੋਟਰਸਾਈਕਲ ਦੋਵੇਂ ਆਪਸ ਵਿੱਚ ਵੱਜੇ ਆ, ਕਿੱਦਾਂ ਪਤਾ ਨਹੀਂ ਜੀ ਕੁਛ ਵੀ।
ਹੂੰ।
ਤਿੰਨ ਜਣਿਆਂ ਦੀ ਮੌਕੇ ਤੇ ਡੈਥ ਹੋ ਗਈ ਆ, ਤਿੰਨ ਜ਼ਖਮੀ ਆ, ਉਹਨਾਂ ਨੂੰ ਹਸਪੀਟਲ ਭੇਜ ਦਿੱਤਾ ਐਂਬੂਲੈਂਸ ਸੱਦ ਕੇ।
ਠੀਕ ਹੈ ਜੀ, ਮੌਕੇ ਤੇ ਪੁਲਿਸ ਪਹੁੰਚੀ?
ਪੁਲਿਸ ਆ ਗਈ ਸੀ, ਪੁਲਿਸ ਵੀ ਸੱਦੀ ਆ ਮੁੜ ਕੇ, ਐਂਬੂਲੈਂਸ ਵੀ ਸੱਦੀ ਆ, ਪੁਲਿਸ ਵੀ ਸੱਦੀ ਫੋਨ ਕਰਕੇ।
ਕਾਰਵਾਈ ਹੋ ਰਹੀ ਹੈ ਹੁਣ?
ਹਾਂਜੀ, ਕਾਰਵਾਈ ਹੋ ਰਹੀ ਹੈ।
ਠੀਕ ਹੈ, ਪਤਾ ਲੱਗ ਸਕਿਆ ਕੋਈ ਗਲਤੀ ਸ਼ਲਤੀ ਕਿਹਦੀ ਹੋਈ?
ਜਿਹੜੇ ਕੁਛ ਨਹੀਂ ਜੀ ਪਤਾ, ਦਸ ਮਿੰਟ ਪਹਿਲਾਂ, ਸਾਡੇ ਪੰਦਰਾਂ ਮਿੰਟ ਪਹਿਲਾਂ ਹੁਣ ਤੋਂ ਹੋਇਆ ਹੋਇਆ ਸੀਗਾ ਐਕਸੀਡੈਂਟ। ਅਸੀਂ ਤਾਂ ਆ ਕੇ ਪੈ ਵੇਖਿਆ ਵੀ ਜਿਹੜੇ ਤਿੰਨੇ ਉਹ ਮੁੱਕ ਚੁੱਕੇ ਸੀ ਤੇ ਤਿੰਨਾਂ ਨੂੰ ਪਾਣੀ ਪੂਣੀ ਪਿਆਇਆ, ਉਹਨਾਂ ਨੂੰ ਐਂਬੂਲੈਂਸ ਸੱਦ ਕੇ, ਮੈਂ ਖੁਦ ਫੋਨ ਕੀਤਾ, ਐਂਬੂਲੈਂਸ ਸੱਦ ਕੇ ਉਹਨਾਂ ਨੂੰ ਹਸਪੀਟਲ ਭੇਜ ਦਿੱਤਾ।
ਹਾਂ, ਇਹਦੇ ਵਿੱਚ ਅ, ਦੋ ਇੱਕ ਪਲਾਟੀਨਾ ਸਵਾਰ ਸੀਗੇ ਬੱਚੇ ਜੋ ਹੈਗੇ ਕੁਝ ਵੱਡੇ ਆ, ਕੁਝ ਛੋਟੇ ਵੀ ਹੈਗੇ ਆ, ਮਤਲਬ ਅੰਡਰ ਏਜ ਵੀ ਹੈਗੇ ਆ, ਪ੍ਰਤੀਤ ਹੁੰਦੇ ਆ। ਤਿੰਨ ਜਿਹੜੇ ਮੌਕੇ ਤੇ ਡੈੱਡ ਹੋ ਗਏ ਆ, ਦੋ ਸਕੂਟਰੀ ਤੇ ਆਂਦੇ ਸੀਗੇ, ਉਹ ਉਹ ਵੀ ਦੋ ਸਕੂਟਰੀ ਵਾਲੇ ਖਤਮ ਹੈ ਤੇ ਜੋ ਪਲਾਟੀਨਾ ਤੇ ਆਂਦੇ ਸੀਗੇ ਉਹਨਾਂ ਵੀ ਖਤਮ ਹੋ ਗਿਆ। ਬਾਕੀ ਜਾਣਕਾਰੀ ਜੋ ਹੈ, ਬਾਕੀ ਜਿਹੜਾ ਹੈਗਾ ਅਸੀਂ ਤਫਤੀਸ਼ ਕਰਦੇ ਪਏ ਹਾਂ ਕਿ ਐਕਚੁਅਲੀ ਐਕਚੁਅਲ ਵਜ੍ਹਾ ਕੀ ਰਹੀ ਹੈ।
ਮ੍ਰਿਤਕਾਂ ਦੀ ਪਛਾਣ ਹੋ ਸਕੀ ਹੈ?
ਹਾਂਜੀ, ਹੋ ਗਈ ਹੈ, ਹੁਣ ਮ੍ਰਿਤਕਾਂ ਦੀ ਪਛਾਣ ਕੀਤੀ ਜਾ ਰਹੀ ਹੈ ਜੀ।
ਕਿੰਨੇ ਬਰੋਡ ਡੈਡ ਨੇ ਇਸ ਵਕਤ?
ਇਸ ਵੇਲੇ ਤਿੰਨ ਬਚ ਗਏ, ਤਿੰਨ ਹੈਗੇ, ਤਿੰਨ ਜ਼ਖਮੀ ਹੈਗੇ। ਹਾਂਜੀ, ਉਹਨਾਂ ਦਾ ਇਲਾਜ ਜਿਹੜਾ ਉਹਨਾਂ ਨੂੰ ਸ਼ਿਫਟ ਕਰਤਾ ਅਗਲੇ ਹਸਪਤਾਲ।
ਹਾਦਸੇ ਦਾ ਪਤਾ ਲੱਗ ਸਕਿਆ, ਹਾਦਸੇ ਦਾ?
ਨਹੀਂ, ਆਈ ਫਿਲਹਾਲ ਤਾਂ ਅਜੇ ਅ, ਜਾਂਚ ਚੱਲਦੀ ਪਈ, ਦੇਖ ਲੈਂਦੇ ਕੀ ਗੱਲ ਹੋਈ। ਠੀਕ ਹੈ।